ਸ੍ਰੀ ਅਕਾਲ ਤਖਤ Sahib ਤੋਂ ਤਨਖਾਹੀਆ ਕਰਾਰ ਦਿੱਤੇ ਗਏ ਪੰਜਾਬ ਦੇ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਅੱਜ ਸ੍ਰੀ Hazur Sahib ਵਿੱਚ ਅਰਦਾਸ ਕਰਵਾਉਣ ਅਤੇ ਸੇਵਾ ਕਰਨ ਲਈ ਜਾਣਗੇ। ਇਸ ਤੋਂ ਪਹਿਲਾਂ ਮਜੀਠੀਆ ਨੇ ਅਨੰਦਪੁਰ Sahib ਦੇ ਅਤੇ ਤਖਤ ਸ੍ਰੀ ਦਮਦਮਾ Sahib ਵਿਖੇ ਸੇਵਾ ਕੀਤੀ ਸੀ। ਦਰਅਸਲ ਮਜੀਠੀਆ ਵੱਲੋਂ ਅਰੁਣ ਜੇਟਲੀ ਦੇ ਚੋਣ ਪ੍ਰਚਾਰ ਦੌਰਾਨ ਦਸਮ ਗ੍ਰੰਥ ਦੀਆਂ ਤੁਕਾਂ ਦੇ ਨਾਲ ਛੇੜਛਾੜ ਕੀਤੀ ਗਈ ਸੀ। ਇਸ ਤੋਂ ਬਾਅਦ ਮਜੀਠੀਆ ਨੂੰ ਸਿੰਘ ਸਾਹਿਬਾਨ ਦੇ ਵੱਲੋਂ ਪੰਜ ਤਖਤਾਂ ਤੇ ਜਾ ਕੇ ਸੇਵਾ ਕਰਨ ਤੇ ਪਾਠ ਪੂਜਾ ਕਰਨ ਦੀ ਤਨਖਾਹ ਲਗਾਈ ਗਈ ਸੀ। ਬਿਕਰਮ ਮਜੀਠੀਆ ਦੇ ਵੱਲੋਂ ਲੋਕ ਸਭਾ ਚੋਣਾਂ ਦੇ ਦੌਰਾਨ ਪ੍ਰਚਾਰ ਕਰਦਿਆਂ ਦਸਮ ਗ੍ਰੰਥ 'ਚ ਦਰਜ ਸ਼ਬਦ ਦੀਆਂ ਤੁਕਾਂ 'ਚ ਹੇਰਫੇਰ ਕਰਦਿਆਂ ਜੇਟਲੀ ਦਾ ਨਾਮ ਜੜ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਸਿੱਖ ਭਾਈਚਾਰੇ 'ਚ ਕਾਫੀ ਰੋਸ ਦੀ ਲਹਿਰ ਦੌੜ ਗਈ ਸੀ। ਵਿਰੋਧੀ ਧਿਰ ਦੇ ਵੱਲੋਂ ਵੀ ਇਸ ਮੁੱਦੇ ਨੂੰ ਕਾਫੀ ਉਜਾਗਰ ਕੀਤਾ ਗਿਆ। ਬਿਕਰਮ ਮਜੀਠੀਆ ਦੇ ਵੱਲੋਂ ਸ੍ਰੀ ਅਕਾਲ ਤਖਤ Sahib ਤੇ ਜਾ ਕੇ ਮਾਫੀ ਮੰਗੀ ਗਈ, ਪਰ ਮਾਫੀ ਮੰਗਣ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਤਨਖਾਹੀਆ ਕਰਾਰ ਹੋਣ ਤੋਂ ਬਾਅਦ ਬਿਕਰਮ ਮਜੀਠੀਆ ਦੀ ਧਾਰਮਿਕ ਸੇਵਾ ਲਗਾਈ ਗਈ, ਜਿਸ ਨੂੰ ਧਾਰਮਿਕ ਸਜ਼ਾ ਕਿਹਾ ਜਾਂਦਾ ਹੈ। ਬਿਕਰਮ ਮਜੀਠੀਆ ਜੋ ਕਿ ਇਸ ਤੋਂ ਪਹਿਲਾਂ ਤਖਤ ਸ੍ਰੀ ਅਨੰਦਪੁਰ Sahib ਤੇ ਤਖਤ ਸ੍ਰੀ ਦਮਦਮਾ Sahib ਵਿਖੇ ਆਪਣੀ ਤਨਖਾਹ ਪੂਰੀ ਕਰ ਚੁੱਕੇ ਨੇ ਤੇ ਹੁਣ ਉਹ ਅੱਜ ਤਖਤ ਸ੍ਰੀ Hazur Sahib ਵਿਖੇ ਨਤਮਸਤਕ ਹੋਣਗੇ ਤੇ ਹੱਥੀਂ ਸੇਵਾ ਕਰਨਗੇ। ਇਹ ਤਸਵੀਰਾਂ ਨੇ ਸ੍ਰੀ ਅਨੰਦਪੁਰ Sahib ਦੀਆਂ, ਜਿੱਥੇ ਕਿ ਬਿਕਰਮ ਮਜੀਠੀਆ ਹੱਥੀਂ ਬਰਤਨਾਂ ਦੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸ਼ਬਦ ਦੀਆਂ ਤੁਕਾਂ 'ਚ ਕੀਤੀ ਹੇਰਫੇਰ ਦੇ ਚੱਲਦਿਆਂ ਬਿਕਰਮ ਮਜੀਠੀਆ ਨੂੰ ਇਹ ਤਨਖਾਹ ਲਗਾਈ ਗਈ ਹੈ।